ਮਹਾਕਾਲ ਮੰਦਿਰ 'ਚ ਚੋਰਾਂ ਮਾਰਿਆ ਡਾਕਾ, ਲੱਖਾਂ ਰੁਪਏ ਦਾ ਸੋਨਾ, ਚਾਂਦੀ ਅਤੇ ਨਕਦੀ ਚੋਰੀ। ਬੁਢਲਾਡਾ ਦੇ ਵਾਰਡ ਨੰਬਰ 14 ਸਥਾਨਕ ਸ਼ਹਿਰ ਦੇ ਸੰਘਣੇ ਖੇਤਰ ਵਿੱਚ ਬਣੇ ਸ਼੍ਰੀ ਮਹਾਕਾਲ ਮੰਦਿਰ ਵਿਖੇ ਚੋਰਾਂ ਵੱਲੋਂ ਲੱਖਾਂ ਰੁਪਏ ਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮੰਦਿਰ ਕਮੇਟੀ ਦੇ ਮੁੱਖ ਕਰਤਾ ਧਰਤਾ ਰਾਜੂ ਬਾਬਾ ਨੇ ਦੱਸਿਆ ਕਿ ਬੀਤੀ ਰਾਤ ਮਹਾਕਾਲ ਮੰਦਿਰ ਵਿਖੇ ਚੋਰਾਂ ਵੱਲੋਂ ਲੱਖਾਂ ਰੁਪਏ ਦੀ ਚਾਂਦੀ, ਸੋਨਾ ਅਤੇ ਨਕਦੀ ਚੋਰੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਮੰਦਿਰ ਦੇ ਸਾਰੇ ਗੱਲੇ ਤੋੜੇ ਗਏ, ਜਿਸ ਵਿੱਚ ਲਗਭਗ 1.5 ਲੱਖ ਰੁਪਏ ਨਕਦੀ, ਇਸ ਤੋਂ ਇਲਾਵਾ 10 ਤੋਲੇ ਸੋਨਾ ਅਤੇ 2 ਕਿਲੋ ਚਾਂਦੀ ਚੋਰੀ ਹੋਈ ਹੈ। ਇਸ ਮੰਦਭਾਗੀ ਘਟਨਾ ਤੇ ਉਹਨਾਂ ਅਫਸੋਸ ਪ੍ਰਗਟ ਕਰਦੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਮੰਦਿਰ ਦਾ ਲੱਖਾਂ ਰੁਪਏ ਦਾ ਚੋਰੀ ਹੋਇਆ ਕੀਮਤੀ ਸਮਾਨ ਵਾਪਸ ਕਰਵਾਇਆ ਜਾਵੇ। ਇਸ ਮੌਕੇ ਉਹਨਾਂ ਨਾਲ ਮੰਦਿਰ ਕਮੇਟੀ ਦੇ ਮੈਂਬਰ ਵੀ ਮੌਜੂਦ ਸਨ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਜੀ, ਜਿਹੜੀ ਰਾਤ ਚੋਰੀ ਹੋਈ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਮੈਂ ਅਸ਼ੋਕ ਕੁਮਾਰ, ਮਹਾਕਾਲ ਮੰਦਿਰ ਦੇ ਪੁਜਾਰੀ, ਤਕਰੀਬਨ 2 ਸਾਲ ਤੋਂ ਇੱਥੇ ਮੈਂ ਰਹਿ ਰਿਹਾ। ਜਦੋਂ ਮੈਂ ਸਵੇਰੇ ਆਇਆ ਤਾਂ ਸੁਬਾਹ ਮਤਲਬ ਜਿੰਦਾ ਟੁੱਟਿਆ ਹੋਇਆ ਸੀਗਾ, ਸਾਰੇ ਗੱਲੇ ਜਿੰਨੇ ਵੀ ਸੀ ਸਾਰੇ ਭੰਨੇ ਹੋਏ, ਹੋਰ ਅੰਦਰ ਵੀ ਸਾਰਾ ਜਿੰਨਾ ਵੀ ਸਮਾਨ ਸੀ ਸਾਰਾ ਤਕਰੀਬਨ ਉਹ ਲੈ ਗਏ। ਔਰ ਰਾਤ ਨੂੰ ਤਕਰੀਬਨ 2 ਵਜੇ ਤੋਂ ਬਾਅਦ ਬਾਅਦ ਇਹ ਵਾਕਾ ਹੋਇਆ। ਔਰ ਜੋ ਕੈਮਰੇ ਦੇ ਵਿੱਚ ਦੇਖਿਆ ਗਿਆ ਤਾਂ ਉਸ ਨੇ ਸਾਰੀਆਂ ਮਤਲਬ ਆਪਣਾ ਮੂੰਹ ਲੁਕੋਇਆ ਹੋਇਆ ਸੀ ਤੇ ਇੱਧਰਲੇ ਪਾਸੋਂ ਆਇਆ ਸੱਜੇ ਪਾਸੋਂ ਔਰ ਇੱਧਰ ਕਰਕੇ ਚੋਰੀ ਫਿਰ ਚਲਾ ਗਿਆ। ਔਰ ਮੈਂ ਇਸ ਚੀਜ਼ ਦੀ ਬੜੀ ਨਿਖੇਧੀ ਵੀ ਕਰਦਾ ਔਰ ਮੰਗ ਵੀ ਕਰਦਾ ਕਿ ਜੋ ਚੋਰੀਆਂ ਹੋ ਰਹੀਆਂ ਨੇ, ਇਹਨਾਂ ਦੇ ਉੱਤੇ ਕਾਬੂ ਪਾਇਆ ਜਾਵੇ। ਰੋਜ਼ ਹੀ ਹੋਇਆ, ਹੁਣ ਤੱਕ ਇਕੱਲੀ ਚੋਰੀ ਹੋਇਆ, ਕੱਲ੍ਹ ਨੂੰ ਕਿਸੇ ਦਾ ਮਤਲਬ ਕਿ ਇਨਸਾਨ ਦਾ ਨੁਕਸਾਨ ਵੀ ਕਰ ਸਕਦਾ।
ਲਗਭਗ ਕਿੰਨੇ ਦਾ ਨੁਕਸਾਨ ਹੋਇਆ ਜੀ ਮੰਦਿਰ ਵਿੱਚ?
ਤਕਰੀਬਨ ਦੇਖੋ ਸਾਰਾ ਸਮਾਨ ਕੋਈ 12-13 ਲੱਖ ਦੇ ਨੇੜੇ ਤੇੜੇ ਦਾ।
ਹਾਂਜੀ ਬਾਬਾ ਜੀ, ਜਿਹੜੀ ਰਾਤ ਚੋਰੀ ਹੋਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਕੁਝ ਲੈ ਗਏ ਨੇ?
ਹਾਂਜੀ, ਮੈਂ ਮਹਾਕਾਲ ਮੰਦਰ ਦਾ ਪੁਜਾਰੀ ਰਾਜੂ ਬਾਬਾ। ਰਾਤ ਨੂੰ ਮੰਦਰ ਵਿੱਚ ਚੋਰੀ ਹੋ ਗਈ। ਮੈਂ ਰੋਜ਼ ਦੀ ਤਰ੍ਹਾਂ 5 ਵਜੇ ਸਵੇਰੇ ਜਦੋਂ ਮੰਦਰ 'ਚ ਆਇਆ, ਦੇਖਿਆ ਜਿੰਦੇ ਟੁੱਟੇ ਪਏ ਸੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਉੱਪਰ ਜਾ ਕੇ ਸਾਰੇ ਗੱਲੇ ਵਗੈਰਾ ਸਾਰੇ ਭੰਨੇ ਹੋਏ ਸੀ। ਇਹਦੇ ਵਿੱਚ ਤਕਰੀਬਨ 1.5 ਲੱਖ ਰੁਪਏ ਦੇ ਕੈਸ਼ ਸੀ, 10 ਤੋਲੇ ਤੋਲਾ ਸੀ, ਸੋਨਾ ਸੀ ਤੇ 2 ਕਿਲੋ ਤਕਰੀਬਨ ਚਾਂਦੀ ਸੀ ਜੀ, ਤੇ ਬਾਕੀ DVR ਵੀ ਪੱਟ ਕੇ ਲੈ ਗਏ ਨੇ ਇਹਦੇ ਜੀ।
ਕੀ ਲੱਗਦਾ ਬਾਬਾ ਜੀ, ਕੋਈ ਭੇਤੀ ਹੈ ਕਿ ਕਿਵੇਂ ਹੈ?
ਇਸ ਬਾਰੇ ਕੋਈ ਸਾਨੂੰ ਜਾਣਕਾਰੀ ਨਹੀਂ ਜੀ।
CCTV ਵਿੱਚੋਂ ਕੋਈ ਜਾਣਕਾਰੀ ਪ੍ਰਾਪਤ?
CCTV DVR ਨਾਲ ਲੈ ਗਏ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.